ਕਿ ਚਾਹੇ ਹੁਣ ਵਾਲੀ ਸਾਡੇ ਦੇਸ਼ ਦੀ ਸਰਕਾਰ ਹੈ ਜਾਂ ਇਸ ਤੋਂ ਪਹਿਲਾਂ ਲੰਬਾ ਸਮਾਂ ਕਾਂਗਰਸ ਦੀਆਂ ਸਰਕਾਰਾਂ ਵੀ ਰਹੀਆਂ, ਜਿਹੜੀ ਵੀ ਸਰਕਾਰ ਆਉਂਦੀ ਹੈ ਉਹ ਫੈਡਰਲਿਜ਼ਮ ਦੇ ਖਿਲਾਫ ਜਿਹੜੀ ਆ ਉਹ ਲਗਾਤਾਰ ਡਟ ਕੇ ਕੰਮ ਕਰਦੀ ਹੈ। ਕੰਸਲਟੇਸ਼ਨ ਪ੍ਰੋਸੈਸ ਹੁੰਦੀ ਹੈ ਕਿ ਜੇ ਤੁਸੀਂ ਕੋਈ ਫੈਸਲਾ ਲੈਣਾ ਦੇਸ਼ ਦੇ ਹਿੱਤ ਦੇ ਵਿੱਚ ਤੇ ਸੂਬਿਆਂ ਨਾਲ ਪਹਿਲਾਂ ਸਲਾਹ ਕਰੋ ਜਿਨ੍ਹਾਂ ਨੂੰ ਇਹ ਚੀਜ਼ਾਂ ਅਫੈਕਟ ਕਰਦੀਆਂ। ਉਹ ਕੰਸਲਟੇਟਿਵ ਮੈਕੈਨਿਜ਼ਮ ਜਿਹੜਾ ਹੈਗਾ ਸਾਡੇ ਜਿਹੜਾ ਸਿਸਟਮ ਦੇ ਵਿੱਚੋਂ ਹੌਲੀ ਹੌਲੀ ਖਤਮ ਹੋ ਰਿਹਾ। ਹੁਣ ਲਗਾਤਾਰ ਇੱਕ ਪਲੈਨਡ ਔਰ ਸਿਸਟਮੈਟਿਕ ਵੇ ਦੇ ਨਾਲ ਇੱਕ ਇੱਕ ਕਰਕੇ ਜਿਹੜੇ ਸੂਬਿਆਂ ਦੇ ਅਧਿਕਾਰ ਸੰਵਿਧਾਨ ਦੇ ਵਿੱਚ ਜਿਹੜੇ ਸਟੇਟ ਲਿਸਟ ਦੇ ਵਿੱਚ ਸੂਬਿਆਂ ਨੂੰ ਦਿੱਤੇ ਹੋਏ ਸੀ ਜਾਂ ਕਨਕਰੈਂਟ ਲਿਸਟ ਦੇ ਵਿੱਚ ਜਿੱਥੇ ਸੂਬਿਆਂ ਦੇ ਨਾਲ ਕੰਸਲਟੇਸ਼ਨ ਕਰਕੇ ਹੀ ਫੈਸਲੇ ਹੋਣੇ ਸੀ, ਉਹ ਸਾਰੀਆਂ ਚੀਜ਼ਾਂ ਹੌਲੀ ਹੌਲੀ ਖਤਮ ਕੀਤੀਆਂ ਜਾ ਰਹੀਆਂ, ਜਿਹਦੇ ਨਾਲ ਤੁਸੀਂ ਦੇਖੋਗੇ ਸਾਊਥ ਦੇ ਜਿਹੜੇ ਸੂਬੇ ਨੇ ਉਹ ਵੀ ਬੜੇ ਬੇਚੈਨੀ ਦਿਖਾਉਂਦੇ ਆ, ਨਾਰਥ ਦੇ ਵਿੱਚ ਵੀ ਜਿਹੜੇ ਆ ਬਹੁਤ ਵੱਡੇ ਤਰੀਕੇ ਨਾਲ ਲੋਕੀ ਇਹਦਾ ਵਿਰੋਧ ਕਰਦੇ ਆ। ਇਹ ਅਨਰੈਸਟ ਜਿਹੜੀ ਹੈ ਇਹ ਕਿਸੇ ਵੀ ਤਰੀਕੇ ਦੇਸ਼ ਵਾਸਤੇ ਚੰਗੀ ਨਹੀਂ ਹੁੰਦੀ, ਕਿਉਂਕਿ ਜੇ ਤੁਸੀਂ ਕੋਈ ਫੈਸਲਾ ਲੈਣਾ ਵੀ ਹੈ ਤਾਂ ਜਿਨ੍ਹਾਂ ਲੋਕਾਂ ਨੂੰ ਇਹ ਫੈਸਲਾ ਅਫੈਕਟ ਕਰਦਾ ਪਹਿਲਾਂ ਉਹਨਾਂ ਨਾਲ ਡਿਸਕਸ ਕਰੋ। ਉਦੋਂ ਖੇਤੀ ਕਾਨੂੰਨਾਂ ਬਾਰੇ ਵੀ ਇਸੇ ਤਰ੍ਹਾਂ ਹੀ ਹੋਇਆ, ਬਾਅਦ ਚੋਂ ਵਾਪਸ ਲੈਣੇ ਪਏ। ਹੁਣ ਜਿਹੜਾ ਇਲੈਕਟ੍ਰਿਸਿਟੀ ਬਿੱਲ ਹੈ ਜੇ ਇਹ ਲਾਗੂ ਹੋ ਗਿਆ ਤੇ ਇਹਦਾ ਬਹੁਤ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਕਿਸਾਨੀ ਦੇ ਸੈਕਟਰ ਨੂੰ, ਰੂਰਲ ਸੈਕਟਰ ਨੂੰ ਔਰ ਜਿਹੜਾ ਸਬਸਿਡਾਈਜ਼ ਸੈਕਟਰ ਹੈ, ਜਿਹੜੇ ਫ੍ਰੀ ਬਿਜਲੀ ਜਿਨ੍ਹਾਂ ਨੂੰ ਮਿਲਦੀ ਹੈ, ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋਏਗਾ। ਕੋਈ ਵੀ ਕੰਪਨੀ ਜਿਹੜੀ ਕਮਰਸ਼ੀਅਲ ਹੈ ਉਹ ਕਿਉਂ ਇਹੋ ਜਿਹੇ ਸੈਕਟਰ ਨੂੰ ਪ੍ਰਮੋਟ ਕਰੇਗੀ ਜਿਹਦੇ ਤੋਂ ਉਹਨੂੰ ਪੈਸਾ ਨਹੀਂ ਆਉਂਦਾ? ਜਦੋਂ ਸਟੇਟ ਕੋਈ ਬਿਜਲੀ ਬੋਰਡ ਚਲਾਉਂਦੀ ਹੈ ਤਾਂ ਉਹ ਇੱਕ ਵੈਲਫੇਅਰ ਸਟੇਟ ਹੋਣ ਦੇ ਨਾਤੇ ਸਾਰੀਆਂ ਗੱਲਾਂ ਦਾ ਧਿਆਨ ਰੱਖਦੀ ਹੈ ਵੀ ਇਹ ਵਰਗ ਗਰੀਬ ਹੈ, ਇਹਨੂੰ ਸਬਸਿਡੀ ਦੇਣੀ ਹੈ, ਇਹ ਅਫੋਰਡ ਕਰਦਾ, ਇਹਦੇ ਤੋਂ ਕਿੰਨੇ ਪੈਸੇ ਲੈਣੇ। ਪਰ ਜਦੋਂ ਕੋਈ ਵਪਾਰੀ ਆਉਂਦਾ ਉਹਦੇ ਵਪਾਰਕ ਹਿੱਤ ਦੇਖਣੇ ਹੁੰਦੇ ਆ। ਇਸ ਕਰਕੇ ਇੱਕ ਤਾਂ ਸਾਡਾ ਕੰਟਰੋਲ ਜਿਹੜਾ ਹੈਗਾ ਸਟੇਟਾਂ ਦਾ ਬਿਜਲੀ ਬੋਰਡਾਂ ਤੋਂ ਉਹ ਹੌਲੀ ਹੌਲੀ ਕੇਂਦਰ ਦੇ ਹੱਥਾਂ 'ਚ ਜਾ ਰਿਹਾ। ਦੂਜਾ ਹੈ ਕਿ ਜਿਹੜਾ ਸਾਡਾ ਸਬਸਿਡਾਈਜ਼ ਸੈਕਟਰ ਹੈ, ਖਾਸ ਕਰਕੇ ਐਗਰੀਕਲਚਰ, ਰੂਰਲ ਸੈਕਟਰ ਤੇ ਜਿਹੜੀ ਤਿੰਨ ਸੌ ਯੂਨਿਟ ਫ੍ਰੀ ਬਿਜਲੀ ਵਾਲਾ, ਇਹਨਾਂ ਦਾ ਬਿਲਕੁਲ ਜਿਹੜੀਆਂ ਸੇਵਾਵਾਂ ਨੇ ਉਹ ਖਤਮ ਹੋ ਜਾਣਗੀਆਂ। ਇਹ ਬੜੀ ਚਿੰਤਾਜਨਕ ਵਿਸ਼ਾ ਹੈ। ਲੇਕਿਨ ਹੁਣ ਸੀਡ ਬਿੱਲ ਆ ਗਿਆ, ਉੱਥੇ ਵੀ ਕਿਸਾਨਾਂ ਨਾਲ ਕੋਈ ਸਲਾਹ ਨਹੀਂ ਹੋਣੀ, ਕਿਉਂਕਿ ਕਿਸਾਨ ਜਿਹੜਾ ਹੈਗਾ ਇਹਨੂੰ ਪ੍ਰੋਟੈਕਟ ਕਰਕੇ ਰੱਖਣਾ, ਇਹਦੇ ਹਿੱਤ ਪ੍ਰੋਟੈਕਟ ਕਰਕੇ ਰੱਖਣਾ, ਇਹ ਹਰ ਗਵਰਨਮੈਂਟ ਦੀ ਡਿਊਟੀ ਹੈ। ਪਰ ਮਹਿਸੂਸ ਇਹ ਹੁੰਦਾ ਵੀ ਗਵਰਨਮੈਂਟਾਂ ਕਾਰਪੋਰੇਟਾਂ ਦੇ ਹੱਥਾਂ 'ਚ ਖੇਡਣ ਲੱਗ ਗਈਆਂ ਤੇ ਹਰ ਚੀਜ਼ ਜਿਹੜੀ ਕਾਰਪੋਰੇਟ ਨੂੰ ਸੂਟ ਕਰਦੀ ਹੈ ਉਹ ਜਿਹੜੀ ਹੈ ਕਲਾਜ਼ ਵਿੱਚ ਐਡ ਕਰ ਦਿੱਤੀ ਜਾਂਦੀ ਹੈ, ਪਰ ਕਿਸਾਨ ਕਾਰਪੋਰੇਸ਼ਨ ਨਾਲ ਕਾਰਪੋਰੇਟਾਂ ਦੇ ਨਾਲ ਨਹੀਂ ਲੜ ਸਕਦੇ। ਉਹਦੇ ਹਿੱਤ ਸਟੇਟਾਂ ਨੇ ਜਿਹੜੇ ਆ ਉਹ ਸੇਫ ਰੱਖਣੇ ਆ। ਇਸ ਕਰਕੇ ਕੋਈ ਕਾਨੂੰਨ ਬਣਾਉਣ ਤੋਂ ਪਹਿਲਾਂ ਸਾਰੇ ਜਿਹੜੇ ਸਟੇਕ ਹੋਲਡਰ ਆ ਉਹਨਾਂ ਨਾਲ ਸਲਾਹ ਹੋਣੀ ਚਾਹੀਦੀ।
ਸੂਬਾ ਸਰਕਾਰ ਚਾਰ ਸਾਲ ਦਾ ਸਮਾਂ ਜਿਹੜਾ ਹੈ
ਦੇਖੋ, ਇਹ ਸਰਕਾਰ ਤਾਂ ਦਿੱਲੀ ਵਾਲਿਆਂ ਨਾਲ ਰਲ ਕੇ ਚੱਲਦੀ, ਜਿੱਥੇ ਉਹਨਾਂ ਦਾ ਹੁਕਮ ਆ ਜਾਂਦਾ ਉੱਥੇ ਇਹਨਾਂ ਦੀ ਜ਼ਬਾਨ ਬੰਦ ਹੋ ਜਾਂਦੀ ਹੈ।
ਜੀ।
ਇਹ ਦਿੱਲੀ ਜਾਂਦੇ ਆ, ਅੰਦਰ ਜਾ ਕੇ ਸਹਿਮਤੀਆਂ ਦੇ ਆਉਂਦੇ ਆ, ਜਦੋਂ ਬਾਹਰ ਆ ਕੇ ਪੰਜਾਬ ਦੇ ਵਿਰੁੱਧ ਫੈਸਲੇ ਹੁੰਦੇ ਆ ਫਿਰ ਇਹ ਇੱਕ ਦੋ ਪ੍ਰੈਸ ਕਾਨਫਰੰਸਾਂ ਕਰਕੇ ਤੇ ਰਸਮੀ ਕਾਰਵਾਈ ਕਰਕੇ ਚੁੱਪ ਕਰ ਜਾਂਦੇ ਆ। ਇਹਨਾਂ ਦੀ ਸਹਿਮਤੀ ਤੋਂ ਬਿਨਾਂ ਸਟੇਟ ਦੇ ਉਲਟ ਫੈਸਲੇ ਹੁੰਦੇ ਹੀ ਨਹੀਂ। ਇਹ ਹਰ ਫੈਸਲੇ ਦੇ ਵਿੱਚ ਭਾਈਵਾਲ ਹੁੰਦੇ।
ਜਿੰਨੇ ਵੀ ਹੁਣ ਤੱਕ ਫੈਸਲੇ ਹੋਏ ਤੁਸੀਂ ਦੇਖ ਲਓ, ਕਿਤੇ ਇੱਕ ਦੇ ਖਿਲਾਫ ਵੀ ਇਹਨਾਂ ਨੇ ਡਟ ਕੇ ਕਦੀ ਆਵਾਜ਼ ਉਠਾਈ ਹੋਵੇ? ਬਸ ਰਸਮੀ ਜਿਹਾ ਇੱਕ ਟਵੀਟ ਕਰ ਦੇਣਾ ਜਾਂ ਇੱਕ pressconference ਹੇਠਲੇ ਲੈਵਲ ਤੇ ਕਰਾ ਦੇਣੀ ਤੇ ਬਸ ਕੰਮ ਖਤਮ ਹੋ ਜਾਂਦਾ ਔਰ ਕੇਂਦਰ ਆਪਣੇ ਇੱਕ ਇੱਕ ਕਰਕੇ ਹੱਕ ਜਿਹੜੇ ਪੰਜਾਬ ਦੇ ਉਹ ਖੋਈ ਜਾਂਦੇ।
ਜਿਹੜੇ ਇਹਨਾਂ ਦੇ ਆਪਣੇ ਜੀ, ਕੋਈ ਹਜੇ ਪੈਸਾ ਕਿਸੇ ਨੂੰ ਕੋਈ ਨਹੀਂ ਮਿਲਿਆ।
ਦੇਖੋ, ਵਾਅਦਾ ਇਹਨਾਂ ਨੇ ਪੂਰਾ ਕਿਹੜਾ ਕੀਤਾ? ਵਾਅਦਿਆਂ ਦੇ ਉਲਟ ਕੰਮ ਕੀਤਾ। ਗਿਆਰਾਂ ਸੌ ਤਾਂ ਤੁਸੀਂ ਭੁੱਲ ਜਾਓ, ਹੁਣ ਤਾਂ ਇੱਕ ਇੱਕ ਬੀਬੀ ਦਾ ਪੰਜਾਹ ਪੰਜਾਹ ਹਜ਼ਾਰ ਰੁਪਇਆ ਹੋਇਆ, ਤੇ ਕਿੱਥੋਂ ਦੇਣਾ ਇਹਨਾਂ ਨੇ? ਜਿਹੜਾ ਦੇਣਾ ਸੀ ਉਹ ਤਾਂ ਕੀ ਤੁਸੀਂ ਛੱਡੋ, ਜਿਹੜਾ ਇਹ ਤਾਂ ਕਹਿੰਦੇ ਸੀ ਸਾਫ ਸੁਥਰਾ ਪ੍ਰਸ਼ਾਸਨ ਦੇ ਦਿਆਂਗੇ ਤੇ ਸਾਰੇ ਵੱਡੇ ਵੱਡੇ ਕਰਪਸ਼ਨ ਦੇ ਘੁਟਾਲੇ 'ਚ ਫਸੇ ਫਿਰਦੇ ਆ। ਕਹਿੰਦੇ ਸੀ ਲੋਕਪਾਲ ਬਣਾ ਦਿਆਂਗੇ, ਨਾ ਲੋਕਪਾਲ ਹੀ ਨਹੀਂ ਬਣਾਇਆ, ਤੇ ਫਿਰ ਆਪਣੀ ਲੁੱਟ ਖਸੁੱਟ ਬੰਦ ਹੋ ਜਾਣੀ। ਹਰ ਪਾਸੇ ਸਰਕਾਰ ਫੇਲ ਹੋ ਗਈ, ਲਾਅ ਐਂਡ ਆਰਡਰ ਦੇ ਵਿੱਚ ਸਰਕਾਰ ਫੇਲ ਹੋ ਗਈ, ਇੰਪਲੋਇਮੈਂਟ ਨੌਜਵਾਨਾਂ ਨੂੰ ਦੇਣ 'ਚ ਸਰਕਾਰ ਫੇਲ ਹੋ ਗਈ, ਵੈਲਫੇਅਰ ਸਕੀਮਾਂ ਸਰਕਾਰ ਦੀਆਂ ਸਾਰੀਆਂ ਬੰਦ ਹੋ ਗਈਆਂ, ਡਿਵੈਲਪਮੈਂਟ ਟੋਟਲੀ ਪੰਜਾਬ ਦੀ ਬੰਦ ਹੋ ਗਈ। ਤੇ ਦੱਸੋ ਸਰਕਾਰ ਕਾਹਦੀ ਹੈ? ਜੋ ਦਿੱਲੀ ਵਾਲਿਆਂ ਦਾ ਹੁਕਮ ਹੁੰਦਾ ਉਹ ਥੱਲੇ ਲਾਗੂ ਹੋ ਜਾਂਦਾ, ਜਦੋਂ ਦਿੱਲੀ ਵਾਲਿਆਂ ਦਾ ਹੁਕਮ ਆ ਜਾਂਦਾ ਉਹ pressconference ਹੋ ਜਾਂਦੀ। ਸਿਵਾਏ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਦੇ ਤੇ ਉਹਨਾਂ ਦੇ ਘਰ ਭਰਨ ਦੇ ਇਹ ਸਰਕਾਰ ਕੰਮ ਹੀ ਨਹੀਂ ਕੋਈ ਕਰਦੀ। ਆ ਪਹਿਲਾਂ ਲੈਂਡ ਪੂਲਿੰਗ 'ਚ ਜ਼ਮੀਨਾਂ ਖੋਹਣ ਲੱਗੇ ਸੀ, ਜੇ ਹੁਣ ਲੈਂਡ ਪੂਲਿੰਗ ਤੋਂ ਬਚ ਗਈਆਂ ਤੇ ਹੁਣ ਸ਼ਹਿਰਾਂ ਦੀ ਹੱਦ ਵਧਾ ਕੇ ਉਹ ਕਾਰਪੋਰੇਸ਼ਨ ਦੇ ਵਿੱਚ ਲੈ ਕੇ ਤੇ ਉਹੀ ਮਨਸੂਬੇ ਫਿਰ ਸ਼ੁਰੂ ਹੋ ਗਏ। ਲੁਧਿਆਣੇ ਦੇ ਵਿੱਚ ਮੈਂ ਪੜ੍ਹਿਆ ਸੀਗਾ, ਮੈਂ ਇੱਕ ਸੌ ਚਾਲੀ ਪਿੰਡ ਸ਼ਾਇਦ, ਜੇ ਮੈਂ ਗਲਤ ਨਹੀਂ, ਇੱਕ ਸੌ ਚਾਲੀ ਪਿੰਡ ਦੀ ਪ੍ਰਪੋਜ਼ਲ ਬਣ ਗਈ ਹੈ ਕਿ ਉਹ ਕਾਰਪੋਰੇਸ਼ਨ 'ਚ ਆ ਜਾਣਗੇ। ਦੱਸੋ ਇੰਨੇ ਪਿੰਡ ਕਾਰਪੋਰੇਸ਼ਨ ਤੁਸੀਂ ਰਾਤੋਂ ਰਾਤ ਲੈ ਕੇ ਕੀ ਕਰਨੇ? ਸਿਰਫ ਉਹ ਜ਼ਮੀਨ ਤੇ ਪੰਚਾਇਤਾਂ ਦੀ ਜ਼ਮੀਨ ਦੇ ਉੱਤੇ ਸਰਕਾਰ ਦੀ ਅੱਖ ਹੈ। ਇਸੇ ਤਰ੍ਹਾਂ ਹੀ ਬਾਕੀ ਸ਼ਹਿਰਾਂ 'ਚ ਹੋ ਰਿਹਾ। ਹੁਣ ਜੇ ਲੈਂਡ ਪੂਲਿੰਗ ਤੋਂ ਭੱਜਣਾ ਪਿਆ, ਕਿਉਂਕਿ ਸਾਰੇ ਪੰਜਾਬੀ ਜਿਹੜੇ ਆ ਸਰਕਾਰ ਦੇ ਪਿੱਛੇ ਪੈ ਗਏ ਸੀ, ਤੇ ਇਹਨਾਂ ਨੂੰ ਲੱਗਿਆ ਵੀ ਹੁਣ ਸਾਨੂੰ ਲੋਕਾਂ ਨੇ ਨਹੀਂ ਵੜਨ ਦੇਣਾ, ਤੇ ਹੁਣ ਸ਼ਹਿਰਾਂ ਦੀ ਲਿਮਟ ਵਧਾ ਕੇ ਉਹੀ ਇਨਡਾਇਰੈਕਟ ਤਰੀਕੇ ਨਾਲ ਲੈਂਡ ਪੂਲਿੰਗ ਵਾਲਾ ਕੰਮ ਫਿਰ ਸ਼ੁਰੂ ਹੋ ਗਿਆ।
ਤੇ ਡਾਕਟਰ ਸਾਹਿਬ ਇੱਕ।